ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਅਠੱਤੀ ਤੋਂ ਲੈ ਕੇ ਅੱਠ ਸੌ ਚਾਲੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪਹਿਲਾ। ਥਿੱਤੀ ਘਰ ਦਸਵਾਂ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕਮ ਏਕੰਕਾਰ ਨਿਰਾਲਾ, ਅਮਰ ਅਜੂਨੀ ਜਾਤ ਨ ਜਾਲਾ। ਅਗਮ ਅਗੋਚਰ ਰੂਪ ਨ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਜੋ ਦੇਖ ਦਿਖਾਵੈ ਤਿਸ ਕੋ ਬਲ ਜਾਈ, ਗੁਰ ਪ੍ਰਸਾਦ ਪਰਮ ਪਦ ਪਾਈ। ਕਿਆ ਜਪ ਜਾਪਉ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਕਰ ਦੀਸੈ। ਰਹਾਉ। ਹਾਂਜੀ ਸੰਗਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ ਥਿੱਤੀ। ਤੇ ਪਾਤਸ਼ਾਹ ਕਹਿ ਰਹੇ ਨੇ ਕਿ ਉਹ ਪਰਮੇਸ਼ਰ ਇੱਕ ਹੈ ਤੇ ਉਹ ਨਿਰਾਲਾ ਹੈ, ਉਹਦਾ ਕੋਈ ਘਰ ਨਹੀਂ ਹੈ ਜਿਸ ਤਰ੍ਹਾਂ ਜੀਵ ਘਰਾਂ 'ਚ ਰਹਿ ਰਹੇ। ਉਹ ਇੱਕ ਅਲੱਗ ਕਿਸਮ ਦਾ ਹੈ, ਉਹਦੇ ਵਰਗਾ ਕੋਈ ਹੈ ਨਹੀਂ। ਉਹ ਅਮਰ ਹੈ, ਅਟਲ ਹੈ, ਜੂਨਾਂ 'ਚ ਨਹੀਂ ਆਉਂਦਾ, ਉਹਦੀ ਕੋਈ ਜਾਤ ਨਹੀਂ, ਉਹਨੂੰ ਕੋਈ ਸੰਸਾਰਿਕ ਜੰਜਾਲ ਨਹੀਂ ਹੈਗੇ ਜਿਵੇਂ ਜੀਵ ਨੂੰ ਹੈਗੇ ਨੇ ਸੰਸਾਰ ਵਿੱਚ ਰਹਿੰਦੇ ਆ ਜੰਜਾਲ ਨੇ, ਕੰਮ ਧੰਦੇ ਨੇ, ਉਹਦੇ ਲਈ ਇੱਦਾਂ ਦੇ ਕੋਈ ਜੰਜਾਲ ਨਹੀਂ ਹੈਗੇ। ਉਹ ਸਾਡੀ ਪਹੁੰਚ ਤੋਂ ਪਰੇ ਹੈ, ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਉੱਥੇ ਤੱਕ ਨਹੀਂ ਹੈ। ਉਹਦਾ ਕੋਈ ਸਰੂਪ, ਜਿਹਦਾ ਕੋਈ ਸ਼ਕਲ ਨਹੀਂ ਹੈ, ਕੋਈ ਚਿੰਨ੍ਹ ਨਹੀਂ ਹੈ ਜਿਸ ਨੂੰ ਕਹਿ ਸਕੀਏ ਨਾ ਕਿ ਵੀ ਪਰਮੇਸ਼ਰ ਇਸ ਤਰ੍ਹਾਂ ਦਾ, ਉਹਦੀ ਕੋਈ ਰੂਪ ਰੇਖਾ ਨਹੀਂ ਹੈ। ਕਹਿੰਦੇ ਪਰ ਭਾਲ ਕਰਦਿਆਂ ਕਰਦਿਆਂ ਪਰਮੇਸ਼ਰ ਦੀ ਪਤਾ ਲੱਗਿਆ ਕਿ ਉਹ ਪਰਮੇਸ਼ਰ ਤਾਂ ਹਰ ਇੱਕ ਸਰੀਰ ਵਿੱਚ ਵਸਦਾ ਹੈ। ਇਹ ਦਿਖਾਇਆ ਜੀਵ ਨੂੰ ਕਿਸ ਨੇ ਹੈ? ਗੁਰੂ ਨੇ। ਫਿਰ ਕਹਿੰਦੇ ਉਹ ਗੁਰੂ ਜੋ ਆਪ ਪਰਮੇਸ਼ਰ ਨੂੰ ਹਰ ਇੱਕ ਸਰੀਰ ਵਿੱਚ ਵਸਦੇ ਨੂੰ ਅਨੁਭਵ ਕਰਦਾ ਤੇ ਦੂਜਿਆਂ ਨੂੰ ਕਰਵਾ ਸਕਦਾ, ਕਹਿੰਦੇ ਉਸ ਗੁਰੂ ਤੋਂ ਮੈਂ ਸਦਕੇ ਜਾਵਾਂ। ਗੁਰੂ ਦੀ ਕਿਰਪਾ ਦੇ ਨਾਲ ਹੀ ਕਹਿੰਦੇ ਪਰਮ ਪਦ ਦੀ ਅਵਸਥਾ ਪਾਈ ਜਾਂਦੀ ਆ, ਜਿੱਥੇ ਮਾਇਆ ਦੇ ਤਿੰਨੇ ਗੁਣ ਜੀਵ ਤੇ ਪ੍ਰਭਾਵ ਨਹੀਂ ਪਾ ਸਕਦੇ। ਕਹਿੰਦੇ ਪਰਮੇਸ਼ਰ ਤੋਂ ਬਿਨਾਂ ਮੈਂ ਹੋਰ ਕਿਹਦਾ ਨਾਮ ਜਪ ਸਕਦਾ? ਕੋਈ ਹੈ ਨਹੀਂ ਉਹਦੇ ਬਰਾਬਰ ਦਾ ਜਿਹਦਾ ਜਾਪ ਕਰੀਏ। ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪਰਮੇਸ਼ਰ ਦਾ ਦਰ ਘਰ ਨਜ਼ਰ ਆਉਂਦਾ ਹੈ।
ਦੂਜੈ ਪਾਏ ਲਗੇ ਪਛੁਤਾਣੇ, ਜਮ ਦਰ ਬਾਧੇ ਆਵਣ ਜਾਣੇ। ਜਿਹੜੇ ਪਰਮੇਸ਼ਰ ਨੂੰ ਛੱਡ ਕੇ ਦੂਜਿਆਂ ਦੇ ਪਿਆਰ ਵਿੱਚ ਲੱਗੇ ਨੇ, ਉਹ ਪਛਤਾਉਂਦੇ ਨੇ। ਉਹਨਾਂ ਨੂੰ ਜਮਾਂ ਦਾ ਡਰ ਹੈ, ਉਹਨਾਂ ਨੂੰ ਜਨਮ ਮਰਨ ਦਾ ਚੱਕਰ ਪਿਆ ਰਹਿੰਦਾ ਹੈ। ਜਨਮ ਲੈਂਦੇ ਨੇ, ਉਹਨਾਂ ਦਾ ਮਰਨ ਹੁੰਦਾ ਹੈ। ਕਿਆ ਲੈ ਆਵੈ ਕਿਆ ਲੈ ਜਾਹੇ, ਸਿਰ ਜਮ ਕਾਲ ਸੇ ਚੋਟਾਂ ਖਾਹੇ। ਕਹਿੰਦੇ ਜੀਵ ਦੁਨੀਆ ਵਿੱਚ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਜਾਂਦਾ। ਇੱਕ ਚੀਜ਼ ਹੈ ਨਾਲ ਲਿਜਾਣ ਵਾਲੀ, ਜੇ ਉਹ ਕੋਈ ਲਿਜਾ ਸਕਦਾ ਹੋਵੇ, ਉਹ ਹੈ ਪਰਮੇਸ਼ਰ ਦੇ ਨਾਮ ਦੀ ਕਮਾਈ। ਜਿਹੜੇ ਪਰਮੇਸ਼ਰ ਦੀ ਨਾਮ ਦੀ ਕਮਾਈ ਤੋਂ ਬਿਨਾਂ ਨੇ, ਉਹਨਾਂ ਨੂੰ ਫਿਰ ਜਮਾਂ ਦੀਆਂ ਚੋਟਾਂ ਸਹਿਣੀਆਂ ਪੈਂਦੀਆਂ ਨੇ। ਬਿਨ ਗੁਰ ਸ਼ਬਦ ਨ ਛੂਟਸ ਕੋਏ, ਪਾਖੰਡ ਕੀਨੈ ਮੁਕਤ ਨ ਹੋਏ। ਗੁਰੂ ਦੇ ਸ਼ਬਦ ਤੋਂ ਬਿਨਾਂ ਕੋਈ ਜਮਾਂ ਦੀਆਂ ਚੋਟਾਂ ਤੋਂ ਛੁੱਟ ਨਹੀਂ ਸਕਦਾ। ਇਕੱਲਾ ਪਖੰਡ ਕੀਤਿਆਂ ਜੀਵ ਨੂੰ ਵਿਕਾਰਾਂ ਤੋਂ, ਮਾਇਆ ਤੋਂ ਮੁਕਤੀ ਨਹੀਂ ਮਿਲ ਸਕਦੀ। ਪਖੰਡ ਕੀਤਿਆਂ ਮੁਕਤੀ ਨਹੀਂ ਮਿਲਦੀ। ਪਰਮੇਸ਼ਰ ਜਾਣੀ ਜਾਣ ਹੈ। ਆਪੇ ਸੱਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ। ਕਹਿੰਦੇ ਆਪਣੇ ਹੁਕਮ ਦੇ ਵਿੱਚ ਹੀ ਪਰਮੇਸ਼ਰ ਨੇ ਇਹ ਜਗਤ ਬਣਾਇਆ ਹੈ। ਪਰਮੇਸ਼ਰ ਆਪ ਹੀ ਜਗਤ ਦਾ ਨਾਸ਼ ਕਰਦਾ ਹੈ, ਆਪ ਹੀ ਪੈਦਾ ਕਰਦਾ ਹੈ, ਆਪ ਹੀ ਫਿਰ ਨਾਸ਼ ਕਰਦਾ ਹੈ, ਫਿਰ ਪੈਦਾ ਕਰਦਾ ਹੈ। ਧਰਤ ਆਕਾਸ ਕੀਏ ਬੈਸਣ ਕੋ ਥਾਉ, ਰਾਤ ਦਿਨੰਤ ਕੀਏ ਭਉ ਪਾਉ। ਫਿਰ ਪਰਮੇਸ਼ਰ ਨੇ ਕਹਿੰਦੇ ਧਰਤੀ ਤੇ ਆਕਾਸ਼ ਜੀਵਾਂ ਦੇ ਰਹਿਣ ਲਈ ਜਗ੍ਹਾ ਬਣਾਈਆਂ ਨੇ, ਰਾਤ ਦਿਨ ਬਣਾਏ ਨੇ, ਡਰ ਪਿਆਰ ਇਹ ਸਭ ਕੁਝ ਪਰਮੇਸ਼ਰ ਦਾ ਬਣਾਇਆ ਹੋਇਆ। ਜਿਨ ਕੀਏ ਕਰ ਵੇਖਣ ਹਾਰਾ, ਅਵਰ ਨ ਦੂਜਾ ਸਿਰਜਣਹਾਰਾ। ਜਿਸ ਪਰਮੇਸ਼ਰ ਨੇ ਕਹਿੰਦੇ ਜੀਅ ਬਣਾਏ ਨੇ, ਉਹੀ ਇਹਨਾਂ ਦੀ ਸੰਭਾਲ ਕਰਦਾ। ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਜਗਤ ਦੀ ਰਚਨਾ ਕਰਨ ਵਾਲਾ ਨਹੀਂ ਹੈ। ਤ੍ਰਿਤੀਆ ਬ੍ਰਹਮਾ ਬਿਸ਼ਨ ਮਹੇਸਾ, ਦੇਵੀ ਦੇਵ ਉਪਾਏ ਵੇਸਾ। ਫਿਰ ਕਹਿੰਦੇ ਪਰਮੇਸ਼ਰ ਨੇ ਬ੍ਰਹਮਾ, ਵਿਸ਼ਨ, ਮਹੇਸ਼ ਦੇਵਤੇ ਬਣਾਏ ਨੇ, ਹੋਰ ਕਈ ਤਰ੍ਹਾਂ ਦੇ ਦੇਵੀ ਦੇਵਤੇ ਬਣਾਏ ਨੇ ਅਲੱਗ-ਅਲੱਗ ਵੇਸਾਂ ਦੇ ਵਿੱਚ। ਜੋਤੀ ਜਾਤੀ ਗਣਤ ਨ ਆਵੈ, ਜਿਨ ਸਾਜੀ ਸੋ ਕੀਮਤ ਪਾਵੈ।
ਫਿਰ ਸੰਸਾਰ ਨੂੰ ਆਤਮਿਕ ਚਾਨਣ ਦੇਣ ਵਾਲੀਆਂ ਬਹੁਤ ਹਸਤੀਆਂ ਬਣਾਈਆਂ ਨੇ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਸ ਪਰਮੇਸ਼ਰ ਨੇ ਆਪਣੀ ਕੁਦਰਤ ਬਣਾਈ ਆ, ਇਹਦੀ ਕੀਮਤ ਵੀ ਉਹ ਆਪ ਹੀ ਜਾਣਦਾ, ਕਦਰ ਵੀ ਉਹ ਆਪ ਹੀ ਜਾਣਦਾ। ਕੀਮਤ ਪਾਏ ਰਿਹਾ ਭਰਪੂਰ, ਕਿਸ ਨੇੜੈ ਕਿਸ ਆਖਾਂ ਦੂਰ। ਕਹਿੰਦੇ ਉਹ ਪਰਮੇਸ਼ਰ ਆਪਣੀ ਕੁਦਰਤ ਦੀ ਕੀਮਤ ਆਪ ਹੀ ਜਾਣਦਾ। ਕਹਿੰਦੇ ਜਿਹੜਾ ਫਿਰ ਉਸ ਪਰਮੇਸ਼ਰ ਵੱਲੋਂ ਉਹਦੀ ਕੀਮਤ ਸਮਝ ਲੈਂਦਾ, ਉਹਦੀ ਕੁਦਰਤ ਦੀ, ਉਹ ਫਿਰ ਦੇਖ ਲੈਂਦਾ ਕਿ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਕਹਿੰਦੇ ਕਿਹਦੇ ਕਹੀਏ ਕਿ ਪਰਮੇਸ਼ਰ ਨੇੜੇ ਹੈ, ਕਿਹਦੇ ਕਹੀਏ ਕਿ ਪਰਮੇਸ਼ਰ ਦੂਰ ਹੈ, ਪਰਮੇਸ਼ਰ ਤਾਂ ਘਟ ਘਟ ਵਿੱਚ ਵਿਆਪਕ ਹੈ। ਚੌਥ ਉਪਾਏ ਚਾਰੇ ਵੇਦਾ, ਖਾਣੀ ਚਾਰੇ ਬਾਣੀ ਭੇਦਾ। ਫਿਰ ਪਰਮੇਸ਼ਰ ਨੇ ਕਹਿੰਦੇ ਚਾਰੇ ਵੇਦ ਬਣਾਏ ਨੇ, ਚਾਰੇ ਖਾਣੀਆਂ ਬਣਾਈਆਂ ਨੇ, ਅਲੱਗ-ਅਲੱਗ ਬੋਲੀਆਂ ਬਣਾਈਆਂ ਨੇ। ਅਸ਼ਟ ਦਸਾ ਖਟ ਤੀਨ ਉਪਾਏ, ਸੋ ਬੂਝੈ ਜਿਸ ਆਪ ਬੁਝਾਏ। ਫਿਰ ਕਹਿੰਦੇ ਜਿਹੜੇ ਅਠਾਰਾਂ ਪੁਰਾਣ ਨੇ, ਛੇ ਸ਼ਾਸਤਰ ਨੇ, ਤਿੰਨ ਮਾਇਆ ਦੇ ਗੁਣ ਨੇ, ਇਹ ਵੀ ਸਭ ਪਰਮੇਸ਼ਰ ਨੇ ਪੈਦਾ ਕੀਤੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਭੇਦ ਪਰਮੇਸ਼ਰ ਜਿਸ ਨੂੰ ਆਪ ਦੱਸਣਾ ਚਾਹੇ, ਉਸ ਨੂੰ ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਆ। ਤੀਨ ਸਮਾਵੈ ਚੌਥੇ ਵਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸਾ। ਨਾਨਕ ਜੀ ਕਹਿੰਦੇ ਨੇ ਮੈਂ ਉਸ ਸੇਵਕ ਦੇ ਦਾਸ ਹਾਂ, ਸੇਵਕ ਦਾ ਦਾਸ ਹਾਂ, ਜੋ ਕਹਿੰਦੇ ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਠ ਕੇ ਚੌਥੇ ਵਿੱਚ ਸਮਾ ਜਾਂਦਾ ਹੈ, ਜੋ ਪਰਮ ਪਦ ਦੀ ਅਵਸਥਾ ਹਾਸਲ ਕਰ ਲੈਂਦਾ ਹੈ। ਕਹਿੰਦੇ ਅਸੀਂ ਉਹਦੇ ਦਾਸ ਹਾਂ। ਪੰਚਮੀ ਪੰਚ ਭੂਤ ਬੇਤਾਲਾ, ਆਪ ਅਗੋਚਰ ਪੁਰਖ ਨਿਰਾਲਾ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਪੰਜਾਂ ਤੱਤਾਂ ਦੇ ਬਣਾਏ ਹੋਏ, ਪੰਜਾਂ ਤੱਤਾਂ ਵਿੱਚ ਹੀ ਪਰਿਵਰਤ ਹੋ ਜਾਂਦੇ ਨੇ, ਪੰਜ ਕਾਮਾਦਿਕ ਵੈਰੀਆਂ ਦੇ ਅਧੀਨ ਰਹਿੰਦੇ ਨੇ, ਉਹ ਕਹਿੰਦੇ ਇਸ ਸੰਸਾਰ ਦੀ ਜਿਹੜੀ ਅਸਲ ਦੇ ਵਿੱਚ ਜੀਵਨ ਜੁਗਤ ਆ, ਉਹਦੇ ਤੋਂ ਮਤਲਬ ਕੁਰਾਹੇ ਪੈ ਰਹਿੰਦੇ ਨੇ। ਆਪ ਕਹਿੰਦੇ ਪਰਮੇਸ਼ਰ ਸਾਡੀ ਪਹੁੰਚ ਤੋਂ ਪਰੇ ਹੈ, ਸਾਡੀਆਂ ਗਿਆਨ ਇੰਦਰੀਆਂ ਸਾਨੂੰ ਪਰਮੇਸ਼ਰ ਤੱਕ ਨਹੀਂ ਪਹੁੰਚਾ ਸਕਦੀਆਂ। ਉਹ ਕਹਿੰਦੇ ਨਿਰਾਲਾ ਹੈ ਪਰਮੇਸ਼ਰ, ਉਹਦੇ ਵਰਗਾ ਹੋਰ ਕੋਈ ਨਹੀਂ। ਇੱਕ ਬ੍ਰਹਮ ਭੂਖੇ ਮੋਹ ਪਿਆਸੇ, ਇੱਕ ਰਸ ਚਾਖ ਸ਼ਬਦ ਤ੍ਰਿਪਤਾਸੇ।
ਇੱਕ ਤੇ ਕਹਿੰਦੇ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦਾ ਨਾਮ ਰਸ ਚੱਖ ਲੈਂਦੇ ਨੇ, ਉਹਨਾਂ ਨੂੰ ਤ੍ਰਿਪਤੀ ਆ ਜਾਂਦੀ ਆ। ਪਰ ਕਹਿੰਦੇ ਇੱਕ ਭਰਮਾਂ ਦੇ ਵਿੱਚ, ਮਾਇਆ ਦੀ ਮੋਹ ਦੇ ਵਿੱਚ, ਆਸਾ ਤ੍ਰਿਸ਼ਨਾ ਦੇ ਵਿੱਚ ਇਸ ਤਰ੍ਹਾਂ ਹੀ ਭਟਕਦੇ ਨੇ। ਇੱਕ ਰੰਗ ਰਾਤੇ ਇੱਕ ਮਰ ਧੂਰ, ਇੱਕ ਦਰ ਘਰ ਸਾਚੈ ਦੇਖ ਹਦੂਰ। ਕਹਿੰਦੇ ਇੱਕ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਨੇ, ਇੱਕ ਕਹਿੰਦੇ ਆਤਮਿਕ ਮੌਤੇ ਮਰ ਜਾਂਦੇ ਨੇ। ਇੱਕ ਕਹਿੰਦੇ ਪਰਮੇਸ਼ਰ ਦੇ ਦਰ ਘਰ ਦੀ ਜਿਹਨਾਂ ਨੂੰ ਸੂਝ ਪੈ ਜਾਂਦੀ ਆ, ਪਰਮੇਸ਼ਰ ਨੂੰ ਅੰਗ ਸੰਗ ਦੇਖਦੇ ਨੇ। ਝੂਠੇ ਕੋ ਨਾਹੀ ਪਤ ਨਾਉ, ਕਬੂ ਨ ਸੂਚਾ ਕਾਲਾ ਕਾਓ। ਕਹਿੰਦੇ ਜਿਹੜੇ ਜੀਵ ਸਿਰਫ ਸੰਸਾਰ ਜੋ ਕਿ ਝੂਠ ਹੈ, ਸੰਸਾਰਿਕ ਪਦਾਰਥਾਂ ਦੇ ਵਿੱਚ ਹੀ ਗਲਤਾਨ ਰਹਿੰਦੇ ਨੇ, ਉਹਨਾਂ ਨੂੰ ਕਦੇ ਪਰਮੇਸ਼ਰ ਦੇ ਨਾਮ ਦੀ ਕਦਰ ਨਹੀਂ ਪੈਂਦੀ ਹੈ। ਜਿਸ ਤਰ੍ਹਾਂ ਕਹਿੰਦੇ ਉਹਨਾਂ ਨੂੰ ਵਿਕਾਰਾਂ ਦੀ ਮੈਲ ਇਸ ਤਰ੍ਹਾਂ ਉਹਨਾਂ ਨੂੰ ਅਪਵਿੱਤਰ ਕਰਦੀ ਹੈ ਜਿਵੇਂ ਕਾਲਾ ਕਾਂ ਕਦੇ ਸੁੱਚਾ ਨਹੀਂ ਹੋ ਸਕਦਾ, ਚਿੱਟਾ ਨਹੀਂ ਹੋ ਸਕਦਾ। ਪਿੰਜਰ ਪੰਖੀ ਬੰਧਿਆ ਕੋਏ, ਸ਼ੇਰੀ ਭਰਮੈ ਮੁਕਤ ਨ ਹੋਏ। ਤਉ ਛੂਟੈ ਜਾ ਖਸਮ ਛਡਾਏ, ਗੁਰਮਤਿ ਮੇਲੇ ਭਗਤ ਦ੍ਰਿੜਾਏ। ਜਿਵੇਂ ਕਹਿੰਦੇ ਪਿੰਜਰੇ 'ਚ ਕੋਈ ਪੰਛੀ ਪਾਇਆ ਹੋਵੇ ਤਾਂ ਉਹ ਜਿਹੜੀਆਂ ਪਿੰਜਰੇ ਦੀਆਂ ਸਲਾਖਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਤੇ ਕਹਿੰਦੇ ਜਿਸ ਤਰ੍ਹਾਂ ਅੜਦਾ ਰਹਿੰਦਾ ਕਈ ਦਫਾ, ਤੇ ਪਰ ਕਹਿੰਦੇ ਵਿੱਚੋਂ ਛੁੱਟ ਨਹੀਂ ਸਕਦਾ ਪਿੰਜਰੇ ਤੋਂ ਜਦ ਤੱਕ ਜਿਹੜੇ ਜੀ ਜਿਸ ਉਹਦੇ ਮਾਲਕ ਨੇ ਉਹਨੂੰ ਪਿੰਜਰੇ ਵਿੱਚ ਪਾਇਆ ਉਹ ਨਾ ਉਹਨੂੰ ਛੁਡਾ ਦੇਵੇ। ਇਸ ਤਰ੍ਹਾਂ ਕਹਿੰਦੇ ਜਿਹੜੇ ਜੀਵ ਮਾਇਆ ਦੇ ਵਿੱਚ ਵਿਕਾਰਾਂ ਵਿੱਚ ਭਟਕਦੇ ਨੇ, ਉਹਨਾਂ ਨੂੰ ਵੀ ਪਰਮੇਸ਼ਰ ਆਪ ਗੁਰੂ ਦੀ ਮੱਤ ਦੇ ਕੇ ਉਹਨਾਂ ਨੂੰ ਭਗਤੀ ਦਿੰਦੇ ਨੇ, ਫੇਰ ਆਪਣੇ ਨਾਲ ਮੇਲ ਲੈਂਦੇ ਨੇ। ਇਹ ਸਭ ਪਰਮੇਸ਼ਰ ਦੀ ਆਪਣੀ ਖੇਡ ਹੈ। ਖਸਟੀ ਖਟ ਦਰਸ਼ਨ ਪ੍ਰਭ ਸਾਜੇ, ਅਨਹਦ ਸ਼ਬਦ ਨਿਰਾਲਾ ਵਾਜੇ। ਫਿਰ ਕਹਿੰਦੇ ਜਿਹੜੇ ਜੋਗੀ ਨੇ ਉਹਨਾਂ ਨੇ ਪਰਮੇਸ਼ਰ ਦੇ ਦਰਸ਼ਨ ਕਰਨ ਦੇ ਲਈ ਜਿਵੇਂ ਆਪਣੇ ਛੇ ਬਣਾਏ ਹੋਏ ਨੇ, ਛੇ ਜੋਗੀਆਂ ਦੇ ਕੋਈ ਫਿਰਕੇ ਵਗੈਰਾ ਬਣਾਏ ਨੇ, ਪਰ ਕਹਿੰਦੇ ਜੋ ਪਰਮੇਸ਼ਰ ਦਾ ਨਿਰਾਲਾ ਸ਼ਬਦ ਆ ਉਹ ਤੇ ਜੀਵ ਦੇ ਅੰਦਰ ਹੈ, ਉਹਦੇ ਲਈ ਕੋਈ ਭੇਖ ਨਹੀਂ ਧਾਰਨੇ ਪੈਂਦੇ। ਉਹ ਪਰਮੇਸ਼ਰ ਦਾ ਸ਼ਬਦ ਹਰ ਇੱਕ ਜੀਵ ਦੇ ਅੰਦਰ ਵਸ ਰਿਹਾ ਹੈ।
ਜੇ ਪ੍ਰਭ ਭਾਵੈ ਤਾਂ ਮਹਿਲ ਬੁਲਾਵੈ, ਸਭ ਦੇ ਭੇਦੇ ਤਉ ਪਤ ਪਾਵੈ। ਫਿਰ ਜਿਸ ਜੀਵ ਤੇ ਪਰਮੇਸ਼ਰ ਆਪ ਪ੍ਰਸੰਨ ਆ, ਉਸ ਨੂੰ ਆਪਣੇ ਦਰ ਘਰ ਦੀ ਸੂਝੀ ਦਿੰਦਾ, ਸੋਝੀ ਦਿੰਦਾ। ਫਿਰ ਉਹ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲੈਂਦਾ ਤੇ ਉਹਨੂੰ ਇੱਜ਼ਤ ਮਿਲਦੀ ਆ ਸਭ ਜਗ੍ਹਾ ਤੇ। ਕਰ ਕਰ ਵੇਸ ਖਪੈ ਜਲ ਜਾਵੈ, ਸਾਚੈ ਸਾਚੇ ਸਾਚ ਸਮਾਵੈ। ਜਿਹੜੇ ਕਹਿੰਦੇ ਸਿਰਫ ਧਾਰਮਿਕ ਪਖੰਡ ਕਰਦੇ ਨੇ, ਉਹ ਪਰਮੇਸ਼ਰ ਤੱਕ ਨਹੀਂ ਪਹੁੰਚ ਸਕਦੇ। ਉਹ ਕਹਿੰਦੇ ਤ੍ਰਿਸ਼ਨਾ ਦੀ ਅਗਨੀ ਵਿੱਚ ਹੀ ਜਲਦੇ ਨੇ, ਸਗੋਂ ਤੇ ਬਾਹਰਲੇ ਭੇਖ ਬਣਾਇਆ ਉਹਨਾਂ ਨੂੰ ਅਹੰਕਾਰ ਹੋ ਜਾਂਦਾ। ਪਰ ਜਿਹੜੇ ਕਹਿੰਦੇ ਪਰਮੇਸ਼ਰ ਦਾ ਨਾਮ ਜਪ ਕੇ ਸੱਚੇ ਹੋਏ ਨੇ, ਨਿਰਮਲ ਹੋਏ ਨੇ, ਉਹੀ ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਪਾ ਸਕਦੇ ਨੇ। ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਪਰੇ ਨਿਰਮਲ ਨੀਰ। ਮਜਨ ਸੀਲ ਸਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਵਿੱਚ ਸੱਤ ਸੰਤੋਖ ਵਰਗੇ ਗੁਣ ਆ ਜਾਂਦੇ ਨੇ। ਉਹਨਾਂ ਦੇ ਸਰੀਰ ਦੇ ਸੱਤੇ ਸਮੁੰਦਰ, ਸੱਤੇ ਸਮੁੰਦਰ ਹੈਗੇ ਨੇ ਪੰਜ ਗਿਆਨ ਇੰਦਰੇ, ਛੇਵਾਂ ਮਨ, ਸੱਤਵੀਂ ਬੁੱਧੀ, ਇਹ ਸਾਰੇ ਪਰਮੇਸ਼ਰ ਦੇ ਨਾਮ ਜਲ ਨਾਲ ਭਰ ਜਾਂਦੇ ਨੇ। ਫਿਰ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਦੀ ਵਿਚਾਰ ਕਰਦੇ ਨੇ ਸੱਚ ਦੀ, ਇਸ ਤਰ੍ਹਾਂ ਫਿਰ ਕਹਿੰਦੇ ਉਹ ਸੱਚ ਦਾ ਇਸ਼ਨਾਨ ਕਰਦੇ ਨੇ। ਜੋ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਨੂੰ ਜਪਦੇ ਨੇ, ਉਹ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਨੇ। ਮਨ ਸਾਚਾ ਮੁਖ ਸਾਚੋ ਪਾਏ, ਸੱਚ ਨਿਸਾਣੈ ਠਾਕ ਨ ਪਾਏ। ਜੋ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦਾ ਮਨ ਵੀ ਸੱਚਾ ਹੋ ਜਾਂਦਾ ਤੇ ਉਹਨਾਂ ਦੀ ਰਸਨਾ ਵੀ ਸੱਚੀ ਹੋ ਜਾਂਦੀ ਆ, ਉਹਨਾਂ ਨੂੰ ਸੱਚੇ ਨਾਲ ਪ੍ਰੇਮ ਹੋ ਜਾਂਦਾ। ਉਹਨਾਂ ਨੂੰ ਫਿਰ ਪਰਮੇਸ਼ਰ ਦੇ ਨਾਮ ਦੀ ਰਾਹਦਾਰੀ ਮਿਲ ਜਾਂਦੀ ਆ ਤੇ ਉਹਨਾਂ ਦੇ ਰਸਤੇ ਵਿੱਚ ਕੋਈ ਵਿਕਾਰ ਰੁਕਾਵਟ ਨਹੀਂ ਬਣਦੇ ਹੈ। ਇਹ ਸਭ ਪਰਮੇਸ਼ਰ ਦੇ ਨਾਮ ਦੀ ਬਰਕਤ ਹੈ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸਚ ਨਿਹ ਕੇਵਲ ਕਰਮ ਅਰਾਧੈ। ਪੌਣ ਪਾਣੀ ਅਗਨੀ ਬਿਸਰਾਓ, ਤਹੀ ਨਿਰੰਜਨ ਸਾਚੋ ਨਾਉ।
ਜਿਹੜੇ ਕਹਿੰਦੇ ਜੋਗੀ ਲੋਕ ਨੇ, ਉਹ ਯੋਗ ਸਾਧਨਾ ਕਰਦੇ ਨੇ, ਪਰ ਉਹ ਕਈ ਤਰ੍ਹਾਂ ਦੀ ਸਿੱਧੀਆਂ ਦੀ ਤਾਂਘ ਕਰਦੇ ਨੇ। ਪਰ ਕਹਿੰਦੇ ਜੋ ਇਹਨਾਂ ਸਿੱਧੀਆਂ ਨੂੰ ਨਹੀਂ ਲੋਚਦਾ, ਸਿਰਫ ਪਰਮੇਸ਼ਰ ਦੇ ਨਾਮ ਨੂੰ ਜਪਦਾ ਤੇ ਪਰਮੇਸ਼ਰ ਦੀ ਪ੍ਰਾਪਤੀ ਚਾਹੁੰਦਾ, ਉਹ ਸਿਰਫ ਪਰਮੇਸ਼ਰ ਦੀ ਬਖਸ਼ਿਸ਼ ਦੇ ਨਾਲ ਪਰਮੇਸ਼ਰ ਦਾ ਨਾਮ ਹੀ ਜਪਦਾ। ਉਹਨਾਂ ਦੇ ਅੰਦਰੋਂ ਕਹਿੰਦੇ ਮਾਇਆ ਦੇ ਤਿੰਨੇ ਗੁਣ ਰਜੋ ਸਤੋ ਤਮੋ ਨਿਕਲ ਜਾਂਦੇ ਨੇ, ਤੇ ਜਿੱਥੇ ਇਹ ਮਾਇਆ ਦੇ ਤਿੰਨੋਂ ਗੁਣ ਮਨ ਵਿੱਚੋਂ ਨਿਕਲ ਗਏ ਨੇ, ਉੱਥੇ ਹੀ ਪਰਮੇਸ਼ਰ ਦਾ ਸੱਚਾ ਨਾਮ ਟਿਕ ਸਕਦਾ ਹੈ। ਤਿਸ ਮਹਿ ਮਨੁਆ ਰਿਹਾ ਲਿਵ ਲਾਏ, ਪਰਵਤ ਨਾਨਕ ਕਾਲ ਨ ਖਾਏ। ਫਿਰ ਜਿਸ ਜੀਵ ਦੇ ਕਹਿੰਦੇ ਮਨ ਵਿੱਚੋਂ ਇਹ ਤਿੰਨੇ ਮਾਇਆ ਦੇ ਗੁਣ ਨਿਕਲ ਗਏ, ਉੱਥੇ ਜੀਵ ਪਰਮੇਸ਼ਰ ਦੇ ਚਰਨਾਂ ਵਿੱਚ ਲਿਵ ਲਾਈ ਰੱਖਦਾ ਹੈ। ਨਾਨਕ ਜੀ ਕਹਿੰਦੇ ਨੇ ਉਸ ਜੀਵ ਨੂੰ ਫਿਰ ਆਤਮਿਕ ਮੌਤ ਨਹੀਂ ਘੇਰਦੀ, ਜੋ ਪਰਮੇਸ਼ਰ ਦਾ ਨਾਮ ਜਪ ਕੇ ਜਿਨ੍ਹਾਂ ਦਾ ਮਨ ਪਵਿੱਤਰ ਹੋ ਗਿਆ। ਨਾਉ ਨੌਮੀ ਨਵੈ ਨਾਥ ਨਵ ਖੰਡਾ, ਘਟ ਘਟ ਨਾਥ ਮਹਾਬਲਵੰਡਾ। ਫਿਰ ਕਹਿੰਦੇ ਜਿਹੜੇ ਹੈਗੇ ਨੇ ਜੋਗੀਆਂ ਦੇ ਨਾਥ, ਤੇ ਇੱਕ ਨਾਥ ਹੈ ਜੋ ਨੌਆਂ ਖੰਡਾਂ ਦਾ ਨਾਥ ਹੈ, ਉਹ ਹੈ ਪਰਮੇਸ਼ਰ। ਕਹਿੰਦੇ ਉਹ ਪਰਮੇਸ਼ਰ ਜੋ ਕਹਿੰਦੇ ਸਾਰੇ ਜਗਤ ਦਾ ਮਾਲਕ ਹੈ, ਜੋ ਪਰਮੇਸ਼ਰ ਸਾਰੇ ਜਗਤ ਦਾ ਮਾਲਕ ਹੈ, ਉਹ ਹਰ ਇੱਕ ਘਟ ਵਿੱਚ ਵਸ ਰਿਹਾ ਹੈ, ਉਹ ਹਰ ਇੱਕ ਸਰੀਰ ਵਿੱਚ ਵਸ ਰਿਹਾ ਹੈ। ਆਈ ਪੂਤਾ ਏ ਜਗ ਸਾਰਾ, ਪ੍ਰਭ ਆਦੇਸ ਆਦ ਰਖਵਾਰਾ। ਕਹਿੰਦੇ ਇਹ ਸਾਰਾ ਜਗਤ ਉਸ ਪਰਮੇਸ਼ਰ ਦਾ ਪੁੱਤਰ ਹੈ। ਉਸ ਪਰਮੇਸ਼ਰ ਨੂੰ ਸਦਾ ਹੀ ਨਮਸਕਾਰ ਹੈ ਜੋ ਜੁਗਾਂ ਤੇ ਮੁੱਢ ਤੋਂ ਹੈ ਤੇ ਸਦਾ ਹੀ ਜੀਵਾਂ ਦੀ ਰੱਖਿਆ ਕਰਦਾ ਆਇਆ ਹੈ। ਆਦ ਜੁਗਾਦੀ ਹੈ ਬਿਹੋਗ, ਉਹ ਅਪਰੰਪਰ ਕਰਨੈ ਜੋਗ। ਕਹਿੰਦੇ ਉਹ ਪਰਮੇਸ਼ਰ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੱਗੇ ਨੂੰ ਵੀ ਹੋਏਗਾ। ਉਹਦਾ ਕਹਿੰਦੇ ਪਾਰ ਨਹੀਂ ਪਾਇਆ ਜਾ ਸਕਦਾ, ਸਭ ਕੁਝ ਸੰਸਾਰ ਵਿੱਚ ਉਹਦਾ ਹੀ ਕੀਤਾ ਕਰਾਇਆ ਹੋ ਰਿਹਾ ਹੈ। ਦਸਵੀਂ ਨਾਮ ਦਾਨ ਇਸਨਾਨ, ਅਨਦਿਨ ਮਜਨ ਸੱਚਾ ਗੁਣ ਗਿਆਨ।
ਕਹਿੰਦੇ ਪਰਮੇਸ਼ਰ ਦਾ ਨਾਮ ਜਪਣਾ ਹੀ ਦਸਵੀਂ ਦੇ ਉੱਪਰ ਦਾਨ ਕਰਨਾ ਤੇ ਇਸ਼ਨਾਨ ਕਰਨਾ ਹੈ। ਕੋਈ ਹੋਰ ਦਸਵੀਆਂ ਮਨਾਉਣ ਦੀ ਲੋੜ ਨਹੀਂ, ਉਸ ਪਰਮੇਸ਼ਰ ਦਾ ਨਾਮ ਜਪੋ। ਕਹਿੰਦੇ ਉਸ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਨੀ, ਗੁਣਾਂ ਦਾ ਗਿਆਨ ਹੋਣਾ, ਇਹੀ ਕਹਿੰਦੇ ਹਰ ਰੋਜ਼ ਦਾ ਸੱਚਾ ਇਸ਼ਨਾਨ ਹੈ। ਸੱਚ ਮੈਲ ਨਾ ਲਾਗੈ, ਭਰਮ ਭਉ ਭਾਗੈ, ਬਿਲਮ ਨ ਟੂਟਸ ਕਾਚੈ ਤਾਗੈ। ਜਿਹੜੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਸੱਚੇ ਹੋ ਜਾਂਦੇ ਨੇ। ਉਹਨਾਂ ਦੇ ਮਨ ਨੂੰ ਮੈਲ ਨਹੀਂ ਲੱਗਦੀ, ਉਹਨਾਂ ਦੇ ਅੰਦਰੋਂ ਸਾਰੇ ਭਰਮ, ਡਰ, ਸਹਿਮ ਨਿਕਲ ਜਾਂਦੇ ਨੇ। ਸਹਿਮ ਤੇ ਡਰ ਇਸ ਤਰ੍ਹਾਂ ਨਿਕਲ ਜਾਂਦੇ ਨੇ ਜਿਵੇਂ ਕੱਚਾ ਧਾਗਾ ਟੁੱਟਦਿਆਂ ਦੇਰ ਨਹੀਂ ਲੱਗਦੀ। ਪਰਮੇਸ਼ਰ ਦੇ ਨਾਮ ਦੀ ਇੰਨੀ ਤਾਕਤ ਹੈ। ਜਿਉ ਧਾਗਾ ਜਗ ਏਵੈ ਜਾਣੋ, ਅਸਥਿਰ ਚੀਤ ਸਾਚ ਰੰਗ ਮਾਣੋ। ਕਹਿੰਦੇ ਇਸ ਜਿਹੜੇ ਸੰਸਾਰ ਦੇ ਸੰਬੰਧ ਨੇ, ਉਹ ਇੱਕ ਕੱਚੇ ਧਾਗੇ ਵਾਂਗ ਸਮਝੋ ਕਿ ਉਹ ਸਦਾ ਦੇ ਰਹਿਣ ਵਾਲੇ ਨਹੀਂ ਹੈ। ਕਹਿੰਦੇ ਆਪਣਾ ਜੀਵ ਦਾ ਜੇ ਮਨ ਸਥਿਰ ਹੋ ਜਾਏ, ਸੱਚੇ ਵਿੱਚ ਟਿਕ ਜਾਏ, ਫਿਰ ਹੀ ਉਹ ਸੱਚੇ ਦੇ ਪ੍ਰੇਮ ਦੇ ਰੰਗ ਨੂੰ ਮਾਣਦਾ ਹੈ। ਏਕਾਦਸੀ ਇਕ ਹਿਰਦੈ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ। ਫਲ ਪਾਵੇ ਬ੍ਰਤ ਆਤਮ ਚੀਨੈ, ਪਾਖੰਡ ਰਾਚ ਤਤ ਨਹੀਂ ਬੀਨੈ। ਕਹਿੰਦੇ ਕਈ ਜੀਵ ਇਕਾਦਸ਼ੀ ਦੇ ਵਰਤ ਰੱਖਦੇ ਨੇ, ਪਰ ਕਹਿੰਦੇ ਇਕਾਦਸ਼ੀ ਦੇ ਦਿਨ ਪਰਮੇਸ਼ਰ ਨੂੰ ਆਪਣੇ ਹਿਰਦੇ 'ਚ ਵਸਾਓ, ਇਹੀ ਸੱਚਾ ਵਰਤ ਹੈ। ਸੱਚਾ ਵਰਤ ਇਹ ਹੈ ਕਿ ਜੀਵ ਆਪਣੇ ਅੰਦਰੋਂ ਹਿੰਸਾ, ਮਾਇਆ ਦਾ ਮੋਹ ਖਤਮ ਕਰ ਦੇਵੇ। ਫਿਰ ਇਹ ਇਹ ਜਿਹੜਾ ਸੱਚਾ ਵਰਤ ਹੈ, ਇਹਦਾ ਫਲ ਕੀ ਹੁੰਦਾ ਕਿ ਜੀਵ ਆਪਣੇ ਅੰਤਰ ਆਤਮੇ ਪਰਮੇਸ਼ਰ ਨਾਲ ਜਾਣ ਪਹਿਚਾਣ ਬਣਾਏ। ਜਿਹੜੇ ਜੀਵ ਕਹਿੰਦੇ ਸਿਰਫ ਧਾਰਮਿਕ ਪਖੰਡ ਕਰਦੇ ਨੇ, ਪਰਮੇਸ਼ਰ ਨਾਲ ਜਾਣ ਪਹਿਚਾਣ ਨਹੀਂ ਪਾਉਂਦੇ, ਉਹਨਾਂ ਨੂੰ ਕੋਈ ਵਰਤ ਦਾ ਫਲ ਨਹੀਂ ਮਿਲਦਾ। ਸੱਚਾ ਵਰਤ ਇਹ ਹੈ ਕਿ ਉਸ ਪਰਮੇਸ਼ਰ ਨਾਲ ਜਾਣ ਪਹਿਚਾਣ ਪਾਈਏ, ਉਹਦਾ ਨਾਮ ਜਪੀਏ, ਉਹਨੂੰ ਹਿਰਦੇ 'ਚ ਵਸਾਈਏ। ਨਿਰਮਲ ਨਿਰਾਹਾਰ ਨਿਹ ਕੇਵਲ, ਸੂਚੈ ਸਾਚੇ ਨਾ ਲਾਗੈ ਮਲ। ਕਹਿੰਦੇ ਉਹ ਪਰਮੇਸ਼ਰ ਪਵਿੱਤਰ ਹੈ, ਉਹਨੂੰ ਕਿਸੇ ਖੁਰਾਕ ਦੀ ਲੋੜ ਨਹੀਂ, ਉਹ ਆਸਾ ਤ੍ਰਿਸ਼ਨਾ ਵਾਸ਼ਨਾ ਤੋਂ ਪਰੇ ਹੈ। ਕਹਿੰਦੇ ਉਹ ਪਰਮੇਸ਼ਰ ਸੱਚਾ ਹੈ, ਪਵਿੱਤਰ ਹੈ, ਉਹਨੂੰ ਕੋਈ ਵਿਕਾਰਾਂ ਦੀ ਮੈਲ ਨਹੀਂ ਲੱਗਦੀ।
ਜਹ ਦੇਖੋ ਤਹ ਏਕੋ ਏਕਾ, ਹੋਰ ਜੀ ਉਪਾਏ ਵੇਕੋ ਵੇਕਾ। ਕਹਿੰਦੇ ਜਿੱਥੇ ਵੀ ਅਸੀਂ ਦੇਖੀਏ ਉਹ ਸਰਬ ਵਿਆਪਕ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਤੇ ਉਹਨੇ ਆਪਣੇ ਤੋਂ ਅਲੱਗ-ਅਲੱਗ ਤਰ੍ਹਾਂ ਦੇ ਹੋਰ ਜੀਅ ਉਪਾਏ ਹੋਏ ਨੇ, ਹੋਰ ਪੈਦਾ ਕੀਤੇ ਹੋਏ ਨੇ ਜੀ, ਜੋ ਬਹੁਤ ਰੰਗਾਂ ਦੇ ਨੇ, ਭਾਂਤਾਂ ਦੇ ਨੇ। ਫਲੋਹਾਰ ਕੀਏ ਫਲ ਜਾਏ, ਰਸ ਕਸ ਖਾਏ ਸਾਦ ਗਵਾਏ। ਜਿਹੜੇ ਜੀਵ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਇਹ ਵਰਤ ਨਹੀਂ ਰੱਖਦੇ ਕਿ ਅੰਨ ਨਹੀਂ ਖਾਣਾ, ਫਲ ਖਾਣੇ ਨੇ, ਫਿਰ ਇਹਦਾ ਕੋਈ ਚੰਗਾ ਫਲ ਮਿਲਦਾ। ਇਸ ਤਰ੍ਹਾਂ ਦੇ ਵਹਿਮ ਭਰਮ ਵਿੱਚ ਨਹੀਂ ਪੈਣਾ। ਕਹਿੰਦੇ ਜੀਵ ਨੂੰ ਕਹਿੰਦੇ ਚੰਗਾ ਫਲ ਪਰਮੇਸ਼ਰ ਵੱਲੋਂ ਤਾਂ ਹੀ ਮਿਲਦਾ ਜੋ ਉਹ ਸੰਸਾਰ ਦੇ ਰਸਾਂ ਕਸਾਂ ਦੇ ਵਿੱਚੋਂ ਨਿਕਲ ਕੇ ਉਸ ਪਰਮੇਸ਼ਰ ਦਾ ਨਾਮ ਜਪੇ, ਉਸ ਪਰਮੇਸ਼ਰ ਦੇ ਨਾਮ ਦੇ ਸਵਾਦ ਨੂੰ ਨਾ ਗਵਾਏ, ਫਿਰ ਉਹਨੂੰ ਫਲ ਮਿਲਦਾ। ਕੂੜੈ ਲਾਲਚ ਲਪਟੈ ਲਪਟਾਏ, ਛੂਟੈ ਗੁਰਮੁਖ ਸਾਚ ਕਮਾਏ। ਆਮ ਤੌਰ ਤੇ ਜੀਵ ਕਹਿੰਦੇ ਲਾਲਚ ਵਿੱਚ ਲਿਪਟੇ ਹੋਏ ਨੇ। ਲਾਲਚ ਕੀ ਹੈ? ਕੂੜ ਦਾ, ਸੰਸਾਰ ਦਾ। ਛੁੱਟਦੇ ਕਦੋਂ ਨੇ ਇਸ ਸੰਸਾਰ ਦੇ ਬੰਧਨਾਂ ਤੋਂ? ਜਦੋਂ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਨੇ। ਦੁਆਦਸ ਮੁਦਰਾ ਮਨ ਔ ਤੂਤਾ, ਅਹਨਸ ਜਾਗੈ ਕਭੈ ਨ ਸੂਤਾ। ਕਹਿੰਦੇ ਜੀਵ ਦਾ ਮਨ ਤਿਆਗੀ ਕਦੋਂ ਹੁੰਦਾ ਹੈ? ਜਦੋਂ ਕਹਿੰਦੇ ਉਹ ਮਾਇਆ ਦੇ ਮੋਹ ਵਿੱਚੋਂ ਨਿਕਲ ਜਾਂਦਾ ਹੈ, ਮਾਇਆ ਦੇ ਵੱਲੋਂ ਸੁਚੇਤ ਰਹਿੰਦਾ ਹੈ ਤੇ ਉਹਦਾ ਮਨ ਤਿਆਗੀ ਬਣ ਜਾਂਦਾ ਹੈ। ਜਾਗਤ ਜਾਗ ਰਹੇ ਲਿਵ ਲਾਏ, ਗੁਰ ਪਰਚੈ ਤਿਸ ਕਾਲ ਨ ਖਾਏ। ਜਿਹੜੇ ਜੀਵ ਕਹਿੰਦੇ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਗੁਰੂ ਦੇ ਚਰਨਾਂ ਵਿੱਚ ਪਤੀਜਦੇ ਨੇ, ਗੁਰੂ ਦੀ ਸ਼ਰਨ ਆਉਂਦੇ ਨੇ, ਉਹਨਾਂ ਨੂੰ ਆਤਮਿਕ ਮੌਤ ਨਹੀਂ ਘੇਰਦੀ। ਅਤੀਤ ਭਏ ਮਾਰੇ ਬੈਰਾਈ, ਪਰਨਵਤ ਨਾਨਕ ਤਿਹ ਲਿਵ ਲਾਈ। ਅਤੀਤ ਭਏ ਮਾਰੇ ਬੈਰਾਈ, ਪਰਨਵਤ ਨਾਨਕ ਤਹਿ ਲਿਵ ਲਾਈ।
ਫਿਰ ਨਾਨਕ ਜੀ ਬੇਨਤੀ ਕਰਦੇ ਨੇ ਕਿ ਉਹੀ ਜੀਵ ਪਰਮੇਸ਼ਰ ਦੇ ਚਰਨਾਂ ਵਿੱਚ ਲਿਵ ਲਾਉਂਦੇ ਨੇ ਜਿਹੜੇ ਸੰਸਾਰ ਵੱਲੋਂ ਤਿਆਗੀ ਹੋ ਜਾਂਦੇ ਨੇ ਤੇ ਆਪਣੇ ਅੰਦਰੋਂ ਵਿਕਾਰ ਖਤਮ ਕਰ ਲੈਂਦੇ ਨੇ, ਫਿਰ ਹੀ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋ ਸਕਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।